ਮੈਂ ਆਪਣੀਆਂ ਬੇਟੀਆਂ ਨੂੰ ਇੰਡੀਪੈਂਡੈਂਟ ਕਰਨਾ ਚਾਹੁੰਦੀ। ਮੈਂ ਇੰਡੀਪੈਂਡੈਂਟ ਬਣੋ, ਸਟਰੋਂਗ ਬਣੋ, ਅਰਨਿੰਗ ਹੈਂਡਸ ਬਣੋ। ਤੁਸੀਂ ਬੇਟੀਆਂ ਨੂੰ ਜੰਮਣ ਦੇ ਨਾਲ ਹੀ ਇਹ ਨਾ ਸੋਚੋ ਕਿ ਉਹਨਾਂ ਦਾ ਵਿਆਹ ਕਰ ਦਿਓ ਜਾਂ ਉਹਨਾਂ ਨੂੰ ਕਿਸੇ ਦੇ ਮੱਥੇ ਮੜ੍ਹ ਦਿਓ। ਪਰ ਸਹੁਰੇ ਘਰ ਦੇ ਜਿਹੜੇ ਸੀਗੇ, ਉਹਨਾਂ ਦੀ ਐਕਸੈਪਸ਼ਨਸ ਉੱਦਾਂ ਦੀਆਂ ਨਹੀਂ ਸੀਗੀਆਂ, ਉਹਨਾਂ ਦੀਆਂ ਐਕਸਪੈਕ ਐਕਸੈਪਸ਼ਨਸ ਕੁਛ ਹੋਰ ਸੀਗੀਆਂ। ਉਹਨਾਂ ਨੇ ਪਹਿਲੇ ਦਿਨ ਹੀ ਕਹਿ ਦਿੱਤਾ ਕਿ ਹਾਂ ਬਈ, ਤੁਹਾਡੀ ਪਹਿਲੀ ਬੇਟੀ ਜੰਮੀ ਆ, ਅਗਰ ਤੁਹਾਡੇ ਹੋਰ ਡਾਟਰ ਹੁੰਦੀ ਆ ਵੀ ਤੁਹਾਡੇ ਲਈ ਸਾਡੇ ਘਰ ਕੋਈ ਜਗ੍ਹਾ ਨਹੀਂ ਹੈ। ਹਾਲਾਤ ਇੱਦਾਂ ਦੇ ਸੀਗੇ ਉਸ ਟਾਈਮ 'ਤੇ, ਮੈਂ ਇਹ ਨਹੀਂ ਸੋਚਿਆ ਕਿ ਮੈਂ ਪੇਰੈਂਟਸ ਦੇ ਉੱਤੇ ਜਾ ਕੇ ਬੈਠਾਂ ਔਰ ਮੇਰੇ ਪੇਰੈਂਟਸ ਲੋਕਾਂ ਦੀਆਂ ਗੱਲਾਂ ਸੁਣ ਕੇ ਸਟ੍ਰੈਸ ਹੋਣ, ਮੌਤ ਤੋਂ ਪਹਿਲਾਂ ਹੀ ਉਹਨਾਂ ਨੂੰ ਮੌਤ ਆ ਜਾਵੇ ਜਾਂ ਬਿਮਾਰੀਆਂ ਦਾ ਸ਼ਿਕਾਰ ਹੋਣ। ਮੈਂ ਆਪਣੇ ਆਪ ਨੂੰ ਸਟਰੋਂਗ ਕੀਤਾ। ਇਹਦਾ ਮਤਲਬ ਇਹ ਆ ਕਿ ਉਹ ਸਾਰਾ ਜਿਹੜਾ ਸਟ੍ਰੈਸ ਲੈਵਲ ਘੁੰਮਦਾ ਸੀਗਾ ਦਿਮਾਗ ਦੇ ਵਿੱਚ, ਹੁਣ ਅਸੀਂ ਇੱਕ ਇੱਕ ਬੰਦੇ ਦਾ ਮੂੰਹ ਨਹੀਂ ਪਕੜ ਸਕਦੇ। ਉਸ ਤੋਂ ਬਾਅਦ ਮੈਂ gym ਦੇ ਵਿੱਚ ਜਾ ਕੇ ਐਕਸਰਸਾਈਜ਼ ਲਗਾਉਣੀ ਤਾਂ ਮੈਂ ਬੜਾ ਕੂਲ ਫੀਲ ਕਰਨਾ, ਮੇਰਾ ਸਟ੍ਰੈਸ ਲੈਵਲ ਪੂਰਾ ਗਾਇਬ ਹੋ ਜਾਣਾ। ਹੁਣ ਤਾਂ ਮੈਨੂੰ ਇੰਨਾ ਜ਼ਿਆਦਾ ਪਿਆਰ ਹੋ ਗਿਆ ਕਿ ਮੈਂ ਇੱਕ ਦਿਨ ਵੀ ਜੇ ਜਿਮਿੰਗ ਨਾ ਕਰਾਂ ਤਾਂ ਮੈਨੂੰ ਬੜੀ ਲੈਥਾਰਜਿਕ ਬਾਡੀ, ਬੜੀ ਡਾਊਨ ਲੱਗਦੀ ਹੈ।
ਮੈਮ, ਤੁਹਾਡੀਆਂ ਵੀ ਬੇਟੀਆਂ ਨੇ, ਤੁਸੀਂ ਸਭ ਕੁਝ ਫੇਸ ਕੀਤਾ ਆ, ਹੁਣ ਤੁਸੀਂ ਆਪਣੀ ਬੇਟੀਆਂ ਨੂੰ ਕਿਸ ਤਰ੍ਹਾਂ ਮੋਟੀਵੇਟ ਕਰਦੇ ਹੋ?
ਮੈਂ ਆਪਣੀਆਂ ਬੇਟੀਆਂ ਨੂੰ ਇੰਡੀਪੈਂਡੈਂਟ ਕਰਨਾ ਚਾਹੁੰਦੀ। ਮੈਂ ਆਪਣੀਆਂ ਬੇਟੀਆਂ ਨੂੰ ਨਹੀਂ, ਆਪਣੇ ਪੂਰੇ punjab ਦੀ ਬੇਟੀਆਂ ਨੂੰ ਕਹਿੰਦੀ ਹਾਂ, ਆਪਣੇ ਪੂਰੇ ਇੰਡੀਆ ਦੀ ਬੇਟੀਆਂ ਨੂੰ ਕਹਿੰਦੀ ਹਾਂ, ਇੰਡੀਪੈਂਡੈਂਟ ਬਣੋ, ਸਟਰੋਂਗ ਬਣੋ, ਅਰਨਿੰਗ ਹੈਂਡਸ ਬਣੋ। ਤੁਸੀਂ ਬੇਟੀਆਂ ਨੂੰ ਜੰਮਣ ਦੇ ਨਾਲ ਹੀ ਇਹ ਨਾ ਸੋਚੋ ਕਿ ਉਹਨਾਂ ਦਾ ਵਿਆਹ ਕਰ ਦਿਓ ਜਾਂ ਉਹਨਾਂ ਨੂੰ ਕਿਸੇ ਦੇ ਮੱਥੇ ਮੜ੍ਹ ਦਿਓ। ਪੜ੍ਹਾਈਆਂ ਪੂਰੀਆਂ ਕਰਵਾਓ, ਜੇ ਨਹੀਂ ਵੀ ਪੜ੍ਹਾਈਆਂ ਕਰ ਸਕਦੇ ਤਾਂ ਉਹਨਾਂ 'ਤੇ ਸਟ੍ਰੈਸ ਨਾ ਪਾਓ ਕਿ ਤੁਸੀਂ ਉਹਨਾਂ ਦਾ ਵਿਆਹ ਕਰ ਦਿਓ ਜਾਂ ਕੁਛ ਹੋਰ। ਬੱਚਿਆਂ ਨੂੰ ਪੂਰੀ ਆਜ਼ਾਦੀ ਦਿਓ, ਜਿਵੇਂ ਮੁੰਡੇ ਪਾਲਦੇ ਹੋ ਐਵੇਂ ਕੁੜੀਆਂ ਪਾਲੋ।
ਮੈਮ, ਜਦੋਂ ਕਹਿੰਦੇ ਹੁੰਦੇ ਨਾ ਵੀ ਵਿਆਹ ਹੋ ਗਿਆ, ਬੰਦੇ ਦੇ ਸਾਰੇ ਸੁਪਨੇ ਖਤਮ ਹੋ ਜਾਂਦੇ ਆ, ਹਰ ਇੱਕ ਕੁੜੀ ਦਾ ਇਹੀ ਕਹਿਣਾ ਹੁੰਦਾ ਵੀ ਵਿਆਹ ਤੋਂ ਪਹਿਲਾਂ ਜੋ ਕਰਨਾ ਕਰ ਲੈ, ਵਿਆਹ ਤੋਂ ਬਾਅਦ ਤਾਂ ਬਸ ਤੇਰੀ ਜ਼ਿੰਦਗੀ ਬਦਲ ਦੇਣੀ ਆ। ਤੁਹਾਡੀ ਲਾਈਫ 'ਚ ਕਿੰਨਾ ਚੇਂਜ ਆਇਆ ਸੀ?
ਦੇਖੋ, ਮੇਰੀ ਜ਼ਿੰਦਗੀ ਦੇ ਵਿੱਚ ਕੀ ਸੀਗਾ ਕਿ ਮੈਰਿਜ ਤੋਂ ਪਹਿਲਾਂ ਮੇਰੀ ਮਦਰ ਜਿਹੜੀ ਹੈਗੀ ਆ, ਉਹਨੇ ਮੈਨੂੰ ਬਹੁਤ ਅੱਛੀ ਸਿੱਖਿਆ ਦਿੱਤੀ ਸੀਗੀ। ਉਹਨੇ ਵੀ ਮੈਨੂੰ ਇੱਦਾਂ ਹੀ ਤਿਆਰ ਕੀਤਾ, ਘਰ ਦੇ ਸਾਰੇ ਕੰਮ ਸਿਖਾਏ, ਸਿਲਾਈ, ਬੁਣਾਈ, ਕਢਾਈ ਔਰ ਮੈਨੂੰ ਹੋਰ ਵੀ ਬਹੁਤ ਕੁਛ ਆਉਂਦਾ। ਉਹਨੂੰ ਸੀਗਾ ਕੁਕਿੰਗ ਦੇ ਸਾਰੇ ਤੌ ਸਭ ਸਿਖਾਏ ਕਿ ਅਸੀਂ ਲੋਕ, ਸਾਡੇ ਘਰ ਬਾਬਾ ਜੀ ਦੀ ਬੀੜ ਦਾ ਪ੍ਰਕਾਸ਼ ਸੀਗਾ, ਅਸੀਂ ਲੋਕ ਨੋਨ ਵੈਜ ਨਹੀਂ ਖਾਂਦੇ ਸੀਗੇ, ਪਰ ਉਹਨਾਂ ਨੇ ਮੈਨੂੰ ਨੋਨ ਵੈਜ ਦੀ ਵੀ ਪੂਰੀ ਸਿੱਖਿਆ ਦਿੱਤੀ ਕਿ ਉਹਨਾਂ ਨੇ ਪਨੀਰ ਬਣਾ ਕੇ ਦਿਖਾਇਆ, ਬਸ ਇਹਦੇ 'ਤੇ ਚਿਕਨ ਪਾ ਦੇਣਾ, ਨੋਨ ਵੈਜ ਐਵੇਂ ਬਣਾਉਣਾ ਹੈ। ਅਤੇ ਕਹਿਣ ਦਾ ਮਤਲਬ ਹੈ ਕਿ ਮਦਰ ਨੇ ਆਪਣੇ ਵੱਲੋਂ ਪੂਰੀ ਕਰਕੇ ਸਹੁਰੇ ਘਰ ਭੇਜਿਆ, ਪਰ ਸਹੁਰੇ ਘਰ ਦੇ ਜਿਹੜੇ ਸੀਗੇ ਉਹਨਾਂ ਦੀ ਐਕਸੈਪਸ਼ਨਸ ਉੱਦਾਂ ਦੀਆਂ ਨਹੀਂ ਸੀਗੀਆਂ, ਉਹਨਾਂ ਦੀਆਂ ਐਕਸਪੈਕ ਐਕਸੈਪਸ਼ਨਸ ਕੁਛ ਹੋਰ ਸੀਗੀਆਂ। ਉਹਨਾਂ ਨੇ ਪਹਿਲੇ ਦਿਨ ਹੀ ਕਹਿ ਦਿੱਤਾ ਕਿ ਹਾਂ ਬਈ, ਤੁਹਾਡੀ ਪਹਿਲੀ ਬੇਟੀ ਜੰਮੀ ਆ, ਅਗਰ ਤੁਹਾਡੇ ਹੋਰ ਡਾਟਰ ਹੁੰਦੀ ਆ ਵੀ ਤੁਹਾਡੇ ਲਈ ਸਾਡੇ ਘਰ ਕੋਈ ਜਗ੍ਹਾ ਨਹੀਂ ਹੈ।
ਤੇ ਮੈਮ, ਉਹਨਾਂ ਚੀਜ਼ਾਂ ਨੂੰ ਫੇਸ ਕਰਨਾ, ਫਿਰ ਇੱਕ ਵੱਖਰੀ ਲਾਈਨ ਦੇ ਵਿੱਚ ਆਉਣਾ, gym ਲਾਈਨ ਹੀ ਕਿਉਂ ਚੋਇਸ ਕੀਤੀ ਤੁਸੀਂ?
ਦੇਖੋ ਮੈਡਮ, ਉਸ ਟਾਈਮ 'ਤੇ ਕੁਛ ਚੀਜ਼ਾਂ ਇੱਦਾਂ ਦੇ, ਹਾਲਾਤ ਇੱਦਾਂ ਦੇ ਸੀਗੇ ਉਸ ਟਾਈਮ 'ਤੇ। ਮੈਂ ਇਹ ਨਹੀਂ ਸੋਚਿਆ ਕਿ ਮੈਂ ਪੇਰੈਂਟਸ ਦੇ ਉੱਤੇ ਜਾ ਕੇ ਬੈਠਾਂ ਔਰ ਮੇਰੇ ਪੇਰੈਂਟਸ ਲੋਕਾਂ ਦੀਆਂ ਗੱਲਾਂ ਸੁਣ ਕੇ ਸਟ੍ਰੈਸ ਹੋਣ, ਮੌਤ ਤੋਂ ਪਹਿਲਾਂ ਹੀ ਉਹਨਾਂ ਨੂੰ ਮੌਤ ਆ ਜਾਵੇ ਜਾਂ ਬਿਮਾਰੀਆਂ ਦਾ ਸ਼ਿਕਾਰ ਹੋਣ। ਮੈਂ ਆਪਣੇ ਆਪ ਨੂੰ ਸਟਰੋਂਗ ਕੀਤਾ ਔਰ ਮੈਂ ਆਪਣੀਆਂ ਬੱਚੀਆਂ ਨੂੰ ਪਾਲਣ ਦੀ ਕੋਸ਼ਿਸ਼, ਔਰ ਇਹ ਸਭ ਚੀਜ਼ਾਂ ਦੇ ਪਿੱਛੇ ਮੈਂ ਕਾਫੀ ਹੱਦ ਤੱਕ ਬੱਚਿਆਂ ਨੂੰ ਵੀ ਪਾਲਣਾ ਸੀਗਾ, ਘਰ ਵੀ ਦੇਖਣਾ ਸੀਗਾ ਔਰ ਲੋਕਾਂ ਦੀਆਂ ਗੱਲਾਂ ਵੀ ਸੀਗੀਆਂ ਕੁਛ ਕੁ ਜਿਹੜੀਆਂ ਮੇਰੇ ਦਿਮਾਗ 'ਚ ਘੁੰਮਦੀਆਂ ਸੀ। ਰਿਸ਼ਤੇਦਾਰ ਵੀ ਬੜਾ ਕੁਛ, ਕੋਈ ਕੁਛ ਕਹਿੰਦਾ ਸੀ। ਦੇਖੋ, ਫਿਫਟੀ ਪਰਸੈਂਟ ਲੋਕ ਗਲਤ ਕਹਿੰਦੇ, ਫਿਫਟੀ ਪਰਸੈਂਟ ਰਾਈਟ ਕਹਿੰਦੇ ਆ। ਲੋਕਾਂ ਨੇ ਤਾਂ ਸੀਤਾ ਨੂੰ ਵੀ ਨਹੀਂ ਛੱਡਿਆ। ਕਹਿਣ ਦਾ ਮਤਲਬ ਇਹ ਆ ਕਿ ਉਹ ਸਾਰਾ ਜਿਹੜਾ ਸਟ੍ਰੈਸ ਲੈਵਲ ਘੁੰਮਦਾ ਸੀਗਾ ਦਿਮਾਗ ਦੇ ਵਿੱਚ, ਹੁਣ ਅਸੀਂ ਇੱਕ ਇੱਕ ਬੰਦੇ ਦਾ ਮੂੰਹ ਨਹੀਂ ਪਕੜ ਸਕਦੇ। ਉਸ ਤੋਂ ਬਾਅਦ ਮੈਂ gym ਦੇ ਵਿੱਚ ਜਾ ਕੇ ਐਕਸਰਸਾਈਜ਼ ਲਗਾਉਣੀ ਤਾਂ ਮੈਂ ਬੜਾ ਕੂਲ ਫੀਲ ਕਰਨਾ, ਮੇਰਾ ਸਟ੍ਰੈਸ ਲੈਵਲ ਪੂਰਾ ਗਾਇਬ ਹੋ ਜਾਣਾ ਅਤੇ ਮੈਨੂੰ gym ਜਾਣਾ ਵਧੀਆ ਲੱਗਣ ਲੱਗ ਗਿਆ। ਹੁਣ ਤਾਂ ਮੈਨੂੰ ਇੰਨਾ ਜ਼ਿਆਦਾ ਪਿਆਰ ਹੋ ਗਿਆ ਕਿ ਮੈਂ ਇੱਕ ਦਿਨ ਵੀ ਜੇ ਜਿਮਿੰਗ ਨਾ ਕਰਾਂ ਤਾਂ ਮੈਨੂੰ ਬੜੀ ਲੈਥਾਰਜਿਕ ਬਾਡੀ, ਬੜੀ ਡਾਊਨ ਲੱਗਦੀ ਹੈ।
ਮੈਮ, ਇੱਕ ਸਵਾਲ ਹੋਰ ਹੈ ਤੁਹਾਨੂੰ ਕਿ ਜਿੱਦਾਂ gym ਦੇ ਵਿੱਚ ਲੱਗੇ ਸੀ ਜਦੋਂ, ਉਦੋਂ ਅਲੱਗ ਹੋ ਗਏ ਸੀ, ਸਾਰਾ ਕੁਝ ਖੁਦ ਕਰਨਾ ਸੀ, ਬੱਚਿਆਂ ਦਾ ਖਰਚਾ ਵੀ ਖੁਦ ਚੱਕਣਾ ਸੀ ਤੇ gym ਦੇ ਲਈ ਸਾਨੂੰ ਡਾਈਟ ਵੀ ਸਪੈਸ਼ਲ ਚਾਹੀਦੀ ਹੁੰਦੀ ਆ, ਤਾਂ ਪੈਸਿਆਂ ਦੇ ਵਿੱਚ ਪ੍ਰੋਬਲਮ ਨਹੀਂ ਆਈ ਕਿ ਕਿਸ ਤਰ੍ਹਾਂ ਹੈਂਡਲ ਕਰਦੇ ਸੀ ਉਸ ਚੀਜ਼ ਨੂੰ?
ਦੇਖੋ, ਮੇਨ ਗੱਲ ਹੈ, ਜੇ ਤੁਸੀਂ ਕੰਪੀਟੀਸ਼ਨ ਕਰਦੇ ਹੋ, ਜਿਮਿੰਗ ਕਰ ਰਹੇ ਹੋ, ਤੁਸੀਂ ਨੋਰਮਲ ਡਾਈਟ ਲੈ ਸਕਦੇ ਹੋ, ਲੇਕਿਨ ਜਦੋਂ ਤੁਸੀਂ ਕੰਪੀਟੀਸ਼ਨ ਕਰਨੇ ਹੁੰਦੇ, ਤੁਹਾਨੂੰ ਇੱਕ ਸਪੈਸ਼ਲ ਕਿਸਮ ਦੀ ਡਾਈਟ ਚਾਹੀਦੀ ਆ। ਕਈ ਵਾਰ ਇੱਦਾਂ ਦੀ ਪ੍ਰੋਬਲਮ ਆ ਜਾਂਦੀ ਸੀਗੀ ਕਿ ਬੱਚੇ ਦੀ ਸਕੂਲ ਦੀ ਫੀਸ ਦੇਵਾਂ ਕਿ ਡਾਈਟ ਦੇ ਉੱਤੇ ਖਰਚਾ ਕਰਾਂ। ਕਈ ਵਾਰ ਇੱਦਾਂ ਕੰਪ ਕਈ ਵਾਰ ਮੈਨੂੰ ਡਾ ਬੱਚੇ ਦੇ ਸਕੂਲ ਦੀ ਫੀਸ ਦੇ ਉੱਤੇ ਪੈਨਲਟੀ ਵੀ ਪਈ ਆ। ਮੈਨੂੰ ਪਿਛਲੇ ਸਾਲ ਹੀ ਪਚਵੰਜਾ ਹਜ਼ਾਰ ਰੁਪਏ ਕੁਛ ਪੈਨਲਟੀ ਪਾਤੀ ਉਹਨਾਂ ਨੇ, ਸਕੂਲ ਵਾਲਿਆਂ ਨੇ, ਕਿ ਤੁਸੀਂ ਲੇਟ ਫੀਸ ਜਮ੍ਹਾਂ ਕਰਾਈ ਹੈ, ਤੁਹਾਨੂੰ ਪਚਵੰਜਾ ਹਜ਼ਾਰ ਰੁਪਇਆ ਫਾਈਨ ਹੈ ਤੁਹਾਡਾ। ਬਟ gym ਲਾਈਨ ਵੀ ਬਹੁਤ ਇੰਪੋਰਟੈਂਟ ਹੈ, ਮੈਂ ਇਸ ਚੀਜ਼ ਨੂੰ ਛੱਡ ਨਹੀਂ ਸਕਦੀ। ਮੈਂ ਇਹ ਨਹੀਂ ਕਹਿੰਦੀ ਕਿ ਮੈਂ ਹਰ ਟਾਈਮ ਹੀ ਫਸਟ ਆਵਾਂ ਜਾਂ ਕਿਸੇ ਕੰਪੀਟੀਸ਼ਨ 'ਤੇ ਮੈਂ ਸੈਕਿੰਡ ਆਈ ਹਾਂ। ਮੈਂ ਬਹੁਤ ਸਾਰੇ ਕੰਪੀਟੀਸ਼ਨ ਕੀਤੇ, ਕਿਸੇ 'ਤੇ ਮੈਂ ਥਰਡ ਵੀ ਆਈ ਹਾਂ, ਬਟ ਮੈਂ ਕਦੇ ਕਿੰਤੂ ਪਰੰਤੂ ਨਹੀਂ ਕੀਤਾ। ਮੈਂ ਜਦੋਂ ਵੀ ਮੇਰਾ ਜੋ ਵੀ ਰੈਂਕ ਆਇਆ, ਮੈਂ ਨੈਕਸਟ ਟਾਈਮ ਇਹ ਸੋਚਿਆ ਕਿ ਮੈਂ ਹੋਰ ਜ਼ਿਆਦਾ ਮਿਹਨਤ ਕਰਕੇ ਫਿਰ ਇਸ ਤੋਂ ਵੀ ਵਧੀਆ ਨੈਕਸਟ ਜਿਹੜਾ ਪਲੇਟਫਾਰਮ ਦਊਂਗੀ, ਇਸ ਤੋਂ ਵੀ ਵਧੀਆ ਉਹ ਕਰੂੰਗੀ।
ਮੈਮ, ਬੇਟੀਆਂ ਦੇ ਲਈ ਇੰਨਾ ਕੁਛ ਕੀਤਾ ਆ ਤੇ ਹੁਣ ਬੇਟੀਆਂ ਵੱਲੋਂ, ਬੱਚਿਆਂ ਵੱਲੋਂ ਕੀ ਰਿਸਪੌਂਸ ਮਿਲਦਾ ਹੈ?
ਬੱਚੇ ਮੇਰੇ ਬਹੁਤ ਰਿਸਪੈਕਟ ਕਰਦੇ ਆ, ਬਲਕਿ ਮੇਰੇ 'ਤੇ ਪ੍ਰਾਊਡ ਫੀਲ ਕਰਦੇ ਆ। ਉਹ ਬੜੇ ਫਕਰ ਦੇ ਨਾਲ ਆਪਣੇ ਫਰੈਂਡਸ ਨੂੰ ਦੱਸਦੇ ਆ ਕਿ ਮੇਰੀ ਮੰਮੀ ਆ ਬੋਡੀ ਬਿਲਡਰ ਹੈ। ਬਲਕਿ ਮੈਨੂੰ ਤਾਂ ਇੰਨੀ ਖੁਸ਼ੀ ਮਿਲਦੀ ਆ ਕਿ ਬੱਚਿਆਂ ਨੂੰ, ਬੱਚੇ ਜਦੋਂ ਕੋਈ ਜਿੱਦਾਂ ਉਹਨਾਂ ਦੇ ਫਰੈਂਡਸ ਹੈ gym ਜਾਂਦੇ ਆ, ਜੇ ਉਹ ਕਿਸੇ ਨੂੰ ਦੱਸਦੇ ਆ, "ਮੇਰੀ ਮੰਮਾ ਕੇ ਡੋਲੇ तो ਤੇਰੇ ਸੇ ਵੀ ਬੜੇ ਹੈ", ਤਾਂ ਬਹੁਤ ਜ਼ਿਆਦਾ ਪ੍ਰਾਊਡ ਫੀਲ ਕਰਦੇ। ਖੈਰ, ਬੱਚੇ ਰਿਸਪੈਕਟ ਵੀ ਬਹੁਤ ਜ਼ਿਆਦਾ ਕਰਦੇ ਆ।
ਤੇ ਮੈਮ, ਇੱਕ ਗੱਲ ਹੋਰ ਹੈ ਕਿ ਜਿਸ ਤਰ੍ਹਾਂ ਨਾ ਆਪਾਂ ਛੋਟੇ ਹੁੰਦੇ ਆ, ਸਾਡਾ ਸੁਪਨਾ ਹੁੰਦਾ ਆ ਕਿ ਮੈਂ ਇਹ ਬਣਨਾ ਹੈ, ਮੈਂ ਡਾਕਟਰ ਬਣਨਾ, ਮੈਂ ਟੀਚਰ ਬਣਨਾ। ਜਦੋਂ ਛੋਟੇ ਸੀ ਉਦੋਂ ਕਦੇ ਸੋਚਿਆ ਸੀ ਮੈਂ ਬਾਡੀ ਬਿਲਡਰ ਬਣਨਾ ਆ?
ਦੇਖੋ, ਇੱਦਾਂ ਬਾਡੀ ਬਿਲਡਰ ਤਾਂ ਨਹੀਂ ਸੋਚਿਆ ਸੀਗਾ। ਹੈਲਥ ਫਿਟਨੈਸ ਨਾਲ ਸ਼ੁਰੂ ਤੋਂ ਬਹੁਤ ਪਿਆਰ ਸੀਗਾ, ਬਟ ਮੇਰੇ ਦਾਦਾ ਜੀ ਸੀਗੇ, ਉਹਨਾਂ ਨੂੰ ਮੈਂ ਪੁੱਛਦੀ ਹੁੰਦੀ ਸੀਗੀ ਕਿ ਟੀਵੀ ਆ ਟੀਵੀ 'ਤੇ ਆਉਣ ਲਈ ਕੀ ਕਰਨਾ ਹੁੰਦਾ। ਮੈਂ ਬੜੀ ਛੋਟੀ ਜਿਹੀ ਸੀਗੀ, ਮੇਬੀ ਛੇ ਸੱਤ ਸਾਲ ਦੀ, ਤਾਂ ਉਹਨਾਂ ਨੇ ਮੈਨੂੰ ਇੱਕ ਗੱਲ ਬੋਲੀ ਕਿ ਟੀਵੀ 'ਤੇ ਆਉਣ ਲਈ ਨਾ, ਜਿਹੜੇ ਲੋਕ ਟੀਵੀ ਦੇਖਦੇ ਆ ਉਹ ਕਦੇ ਟੀਵੀ 'ਤੇ ਨਹੀਂ ਆਉਂਦੇ। ਮੈਂ ਉਸ ਦਿਨ ਤੋਂ ਬਾਅਦ ਟੀਵੀ ਦੇਖਣਾ ਛੱਡ ਦਿੱਤਾ ਅਤੇ ਮੈਨੂੰ ਮੈਨੂੰ ਟੀਵੀ 'ਤੇ ਆਉਣਾ ਹੈ, ਮੈਨੂੰ ਇਹ ਨਹੀਂ ਪਤਾ ਮੈਂ ਕਿੱਦਾਂ ਆਉਣਾ, ਬਟ ਮੈਨੂੰ ਇਹ ਦੇਖਣਾ ਸੀਗਾ ਕਿ ਜਿੱਦਾਂ ਪੀ ਟੀ ਊਸ਼ਾ, ਕਿਰਨ ਬੇਦੀ ਹੈ ਅਤੇ
ਰੋਲ ਮਾਡਲ ਕਿਸ ਨੂੰ ਮੰਨਦੇ ਸੀ ਉਦੋਂ ਆਪਣਾ?
ਮੈਨੂੰ ਮੈਂ ਕਿਰਨ ਬੇਦੀ ਤੋਂ ਬਹੁਤ ਜ਼ਿਆਦਾ ਇੰਸਪਾਇਰ ਸੀਗੀ। ਮੈਨੂੰ ਇਹ ਸੀਗਾ ਕਿ ਮੈਂ ਕੁਛ ਇੱਦਾਂ ਦਾ ਕਰਾਂ ਜਿਹੜਾ ਪੰਜਾਬ ਦੇ ਵਿੱਚ ਫੇਮਸ ਹੋਵੇ, ਪੰਜਾਬ ਨੂੰ ਅੱਗੇ ਲੈ ਕੇ ਜਾਵੇ।
ਤਾਂ ਕਿਰਨ ਬੇਦੀ ਨੂੰ ਰੋਲ ਮਾਡਲ ਮੰਨਿਆ ਸੀ ਤੇ ਅੱਜ ਤੁਸੀਂ ਵੀ ਟੀਵੀ ਤੇ ਆ ਰਹੇ ਹੋ, ਚੈਨਲਾਂ ਤੇ ਆ ਰਹੇ ਹੋ, ਕਿਵੇਂ ਦਾ ਮਹਿਸੂਸ ਹੁੰਦਾ?
ਦੇਖੋ, ਚੰਗਾ ਤਾਂ ਬਹੁਤ ਲੱਗ ਰਿਹਾ। ਖੈਰ, ਮੈਂ ਤਾਂ ਕਿਰਨ ਬੇਦੀ ਜੀ ਦੇ ਕਹਿ ਲਓ ਉਹਨਾਂ ਦੇ ਮੂਹਰੇ ਤਾਂ ਮੈਂ ਕੁਛ ਵੀ ਨਹੀਂ ਹਾਂ। ਅਸੀਂ ਉਹਨਾਂ ਵਰਗੇ ਬਣ ਜਾਈਏ, ਬਹੁਤ ਵੱਡੀ ਗੱਲ ਹੈ ਸਾਡੇ ਲਈ। ਪਰ ਮੇਰਾ ਇਹ ਸੁਪਨਾ ਹੈਗਾ ਕਿ ਮੈਂ ਕੁਛ ਇੱਦਾਂ ਦਾ, ਹੁਣ ਮੈਂ ਅਗਲੇ ਮਹੀਨੇ ਇੰਟਰਨੈਸ਼ਨਲ ਲੈਵਲ ਅਚੀਵ ਕਰਨਾ, ਅਤੇ ਮੇਰਾ ਸੁਪਨਾ ਹੈ ਕਿ ਮੈਂ ਕੁਛ ਇੱਦਾਂ ਦਾ ਕਰਾਂ ਕਿ ਸਾਡੇ ਪੰਜਾਬ ਨੂੰ ਫਖਰ ਹੋਵੇ ਕਿ ਮੈਂ ਪੰਜਾਬ ਦੀ ਧੀ ਹਾਂ। ਮੈਂ ਜਦੋਂ ਮੈਡਲ ਲੈ ਕੇ ਆਵਾਂ ਤਾਂ ਸਭ ਨੂੰ ਖੁਸ਼ੀਆਂ ਮਹਿਸੂਸ ਹੋਵੇ।
ਮੈਮ, ਅੱਜ ਕੱਲ੍ਹ ਦੀਆਂ ਬੇਟੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਹੜੀਆਂ ਹਿੰਮਤ ਹਾਰ ਜਾਂਦੀਆਂ ਨੇ ਜਾਂ ਸਹੁਰੇ ਪਰਿਵਾਰ ਵੱਲੋਂ ਜਾਂ ਘਰ ਦੇ ਹੀ ਉਹਨਾਂ ਨੂੰ ਸਪੋਰਟ ਨਹੀਂ ਕਰਦੇ ਕਿਸੇ ਵੀ ਮੁਕਾਮ ਤੇ ਪਹੁੰਚਣ ਦੇ ਲਈ, ਉਹਨਾਂ ਨੂੰ ਕੀ ਮੈਸੇਜ ਦਵੋਗੇ?
ਦੇਖੋ, ਇੱਕ ਚੀਜ਼ ਮੈਂ ਕਲੀਅਰ ਦੱਸੂੰਗੀ ਕਿ ਬਿਨਾਂ ਸੱਟ ਖਾਧੇ ਕੁਛ ਨਹੀਂ ਹੁੰਦਾ। ਜੇ ਤੁਸੀਂ ਸੋਚ ਰਹੇ ਹੋ ਤੁਹਾਨੂੰ ਦਸ ਬੰਦੇ ਆ ਕੇ ਸਪੋਰਟ ਕਰੂਗੇ ਤਾਂ ਤੁਸੀਂ ਕੁਛ ਬਣੋਗੇ, ਜਾਂ ਤੁਹਾਡੀ ਲਗਜ਼ਰੀ ਲਾਈਫ ਹੋਊਗੀ, ਜਾਂ ਤੁਹਾਡੇ ਕੋਲ ਪੈਸੇ ਹੋਊਗੇ, ਵੱਡੇ ਵੱਡੇ ਜਿਹੜੇ ਲੋਕ ਬਣੇ ਆ, ਜਿਨ੍ਹਾਂ ਨੇ ਨਾਮ ਕੀਤਾ, ਉਹ ਬਹੁਤ ਛੋਟੇ ਤੋਂ ਉੱਠੇ ਆ। ਜੇ ਤੁਸੀਂ ਆਪਣੀ ਮਿਹਨਤ ਅੰਦਰੋਂ, ਤੁਹਾਡਾ ਸੰਕਲਪ ਜਿਹੜਾ, ਤੁਹਾਡਾ ਏਮ ਜਿਹੜਾ, ਉਹ ਪੱਕਾ ਹੋਣਾ ਚਾਹੀਦਾ ਵੀ ਮੈਂ ਆਹ ਕਰਨਾ, ਰਸਤੇ ਖੁਦ ਬ ਖੁਦ ਖੁੱਲ੍ਹ ਜਾਂਦੇ ਆ। ਹਾਰਡ ਮਿਹਨਤ ਕਰਨੀ ਪਊਗੀ ਤੁਹਾਨੂੰ, ਮੁਕਾਮ ਆਪਣੇ ਆਪ ਹਾਸਿਲ ਹੋ ਜਾਣਗੇ।
ਜਿਵੇਂ ਅਸੀਂ ਗੱਲਬਾਤ ਕੀਤੀ ਮੈਮ ਦੇ ਨਾਲ, ਤੇ ਇਹ ਤਾਂ ਖੁਦ ਹੀ ਇੱਕ ਕਹਿ ਸਕਦੇ ਹਾਂ ਵੀ ਸਾਨੂੰ ਦੇਖ ਕੇ ਮੋਟੀਵੇਸ਼ਨ ਮਿਲਦੀ ਹੈ। ਤੇ ਕਿਵੇਂ ਦੀ ਲੱਗੀ ਮੈਮ ਦੀ ਸਟੋਰੀ, ਸਾਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ।